ਲੈ ਵੀ ਸੱਜਣੋ, ਅੱਜ ਨਾ ਆਹ ਟਰੈਕਟਰ ਵੇਖਣ ਆਏ ਆ ਆਪਾਂ। ਟਰੈਕਟਰ ਵੇਖਣਾ ਪ੍ਰੀਤ, ਵੇਖਣ ਨੂੰ ਤਾਂ ਸੋਹਣਾ ਲੱਗਦਾ ਹੈਂ,
ਹਲ ਪਾਉਂਦੇ ਆ,
ਚਲਾ ਕੇ ਦੇਖਦੇ ਆ, ਫੇਰ ਚੈੱਕ ਕਰਦੇ ਆ ਵੀ ਕਿਵੇਂ ਆ, ਹਨਾ? ਕਹਿੰਦੇ ਹੁੰਦੇ ਵੀ ਟਰੈਕਟਰ ਵੇਖਣਾ ਹੋਵੇ ਤਾਂ ਵਾਹ ਕੇ ਵੇਖਣਾ ਚਾਹੀਦਾ।
ਹਲ ਪਾਉਂਦੇ ਆ।
ਆਹ ਬਾਈ ਦਾ ਟਰੈਕਟਰ ਆ। ਵੇਨੇ ਆ ਜਾਓ, ਪਹਿਲਾਂ ਚਾਹ ਪਾਣੀ ਪੀਨੇ ਆ।
ਤੂੜੀ ਵਾਲੇ ਤੇ ਚੱਲਦਾ ਸੀ, ਮੀਂਹ ਕਰਕੇ ਲਾ ਲਿਆ।
ਤੂੜੀ ਕਰਕੇ, ਤੂੜੀ ਵਾਲੀ ਤੇ ਚੱਲਦਾ ਸੀ ਟਰੈਕਟਰ, ਮੀਂਹ ਪੈ ਗਿਆ ਇਸ ਕਰਕੇ ਲਾਇਆ। ਹੁਣ ਹਲ ਹਲਾਂ ਤੇ ਹਲਾਂ ਤੇ ਚੈੱਕ ਕਰਦੇ ਆ, ਹਨਾ ਪ੍ਰੀਤ?
ਹਾਂਜੀ,
ਲੈ ਇਹਦਾ ਜ਼ੋਰ ਦੇਣੇ ਅੱਜ। ਹੂੰ
ਟਾਇਰ ਟੂਰ ਨਵੇਂ ਆ, ਪੱਟੂਗਾ ਮਿੱਟੀ।
ਦੇਖਦੇ ਆ ਕੀ ਕਰੂਗਾ, ਫੇਰ ਕਰਦੇ ਆ ਕੋਈ ਫੈਸਲਾ। ਆ ਜਾਓ, ਚਲੋ। ਲੈ ਵੀ ਸੱਜਣੋ, ਚਾਹ ਚੂ ਪੀ ਲਿਆ, ਮੁੱਛਾਂ ਮੱਛਾਂ ਤੇ ਹੱਥ ਫੇਰ ਲਿਆ। ਹੁਣ ਆਪਾਂ ਦੇਣੇ ਆ, ਚੈੱਕ ਕਰਦੇ ਆ। ਇਹ ਇਹ ਕਿਹੜਾ ਪਿੰਡ, ਕਿਹੜਾ ਬਾਈ ਆਪਣਾ? ਇਹ ਇਹ ਗਲੌਲੀ ਆ ਪਿੰਡ ਹੈ।
ਗਲੋਲੀ ਪਿੰਡ ਹੈ ਵੀਰ ਜੀ। ਹਾਂਜੀ,
ਇਹ ਇਹ ਆਪਣੇ ਪੰਜਾਬ ਦੇ ਆਪਾਂ ਕਹਿ ਸਕਦੇ ਆ ਵੀ ਲਾਸਟ ਪਿੰਡ ਆ ਅਸਲ ਦੇ ਵਿੱਚ।
ਲਾਸਟ ਪਿੰਡ, ਪੰਜਾਬ ਹਰਿਆਣੇ ਦੇ ਬਾਰਡਰ ਤੇ ਆ,
ਉਹ ਸਾਹਮਣੇ ਜੇ ਤਾਂ ਕਿਤੇ ਹੁਣ ਹੋਰ ਦੇਸ਼ ਹੁੰਦਾ ਤਾਂ ਕਹਿਣਾ ਸੀਗਾ ਬਾਰਡਰ ਤੇ ਸੀ ਜਾਂ ਤਾਂ ਸਾਨੂੰ, ਹੈਂ ਪ੍ਰੀਤ, ਫੇਰ ਤਾਂ ਬਾਰਡਰ ਬਣਾ ਦੇਣਾ ਸੀ ਆਪਾਂ ਵੀ ਉਹ ਬਈ ਜਰਮਨ ਦਾ ਬਾਰਡਰ ਤੇ ਸੀ ਜਾਂਦਾ।
ਵੱਡਾ ਹਾਈਵੇ।
ਚਲੋ ਹੁਣ ਬਾਰਡਰ ਤਾਂ ਨਹੀਂ ਕਹਿੰਦੇ। ਆ ਜਾ ਫਿਰ ਦੇਖਦੇ ਆ, ਕਰਦੇ ਆ ਚੈੱਕ। ਬੰਦੇ ਬਹੁਤ ਫਿਰਦੇ ਆ। ਪ੍ਰੀਤ ਕਰੀਏ ਚੈੱਕ ਫਿਰ। ਡਾਂਡਾ ਘਾਹ ਲਗੇ ਮਾੜਾ ਜਿਹਾ, ਮੈਨੂੰ ਡੰਡਾ ਢਿੱਲਾ ਲੱਗਦਾ ਮਾੜਾ ਜਿਹਾ, ਹਲਕਾ ਜਿਹਾ। ਹੈਂ ਕਰਾਂ ਸਟਾਰਟ ਬਾਈ ਮੈਂ?
ਹਾਂਜੀ ਹਾਂਜੀ ਕਰੋ।
ਆ ਜਾ ਬਾਈ, ਤੂੰ ਨਾਲ ਆ ਜਾ ਮੇਰੇ।
ਡੰਡਾ ਕਰਨਾ ਕੋਈ ਵੱਡਾ ਛੋਟਾ?
ਹਾਂ ਡੰਡਾ ਮੈਂ ਮਾੜਾ ਜਿਹਾ ਨਾ ਡੰਡਾ ਚੱਕਦਾ ਤੇ ਡੰਡਾ ਤੁਸੀਂ ਨਾ ਕਰ ਦਿਓ ਇਹਦਾ ਥੋੜਾ ਜਿਹਾ ਟਾਈਟ। ਚੈੱਕ ਕਰ ਲਾ ਮੈਂ। ਹੈਂ
ਹਾਂਜੀ ਹਾਂਜੀ ਹਾਂਜੀ
ਬਾਈ, ਪਹਿਲਾ ਹਾਈ
ਹਾਂਜੀ।
ਲਾ। ਓਏ ਹਾਂ ਦੇਖ ਕਿੰਨੇ ਵੜਦੇ ਥੱਲੇ ਹੈ।
ਉਹ ਦੇਖ ਜਨਤਾ ਕਿੰਨੀ ਆਈ ਵੀ ਦੇਖਣ। ਉਹ ਗਿੱਲਾ ਕਿੰਨਾ ਨਿਕਲਦਾ ਥੱਲੋਂ ਥਾਂ।
ਆ ਬਹੁਤ ਨਿਕਲਦਾ ਹਨਾ।
ਜੇ ਡੰਡਾ ਹਾਂ ਲੰਮਾ ਕਰੀਏ ਨਾ ਜੀ,
ਮੈਂ ਬੰਦੇ ਡੰਡਾ ਤੂੰ ਲਾਂਗਾ
ਟਰੈਕਟਰ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਜੀ ਮਗਰ ਕੁਛ ਹੈਗਾ ਕਿ ਨਹੀਂ, ਗਿੱਲਾ ਬਾਤ ਹੈ।
ਇਹਦੇ ਗਿੱਲਾ ਵਾਲਾ ਵਾਹਣ।
ਹਾਂ
ਉਧਰ ਚੱਲਦੇ ਆ।
ਆ ਇੱਥੇ
ਆਇਆ ਬਾਈ ਨਾਲ ਆਇਆ, ਆਇਆ ਨਾਲ ਆਇਆ।
ਬਸ ਆ ਸੁੱਕਾ ਹੀ ਹੈ,
ਹੂੰ ਆਇਆ ਨਾਲ। ਬਾਈ ਲੋਡ ਲੋਡ ਨਹੀਂ ਲੋਡ ਨਹੀਂ ਮੰਨਦਾ।
ਇਹਦੇ ਚ ਨਹੀਂ ਦੱਬਦਾ ਨਾ, ਬਿਲਕੁਲ ਵੀ ਨਹੀਂ ਜੀ।
ਐਕਟੀ ਤੂੜੀ ਬਣਾਈ ਇਹਦੇ ਨਾਲ।
ਹਾਂਜੀ,
ਤੂੜੀ ਤੂੜੀ ਤੇ ਕਿਵੇਂ ਪਿਛਲੇ ਸਾਲ ਕਿਵੇਂ ਸੀ?
ਪਿਛਲੇ ਸਾਲ ਬਾਈ ਜੀ ਅਸੀਂ ਜ਼ੋਰ ਮਾਰ ਕੇ ਨਾ ਤੇਰਾਂ ਚੌਦਾਂ ਟਰਾਲੀਆਂ ਕੱਢਦੇ ਸੀ ਪੂਰੇ ਦਿਨ 'ਚ, ਤੇ ਐਤਕੀ ਅਸੀਂ ਪੱਚੀ ਛੱਬੀ ਪੱਚੀ ਛੱਬੀ ਟਰਾਲੀਆਂ ਬੜੇ ਆਰਾਮ ਨਾਲ ਕੱਢਦੇ ਰਹੇ ਹਾਂ।
ਹਾਂ ਹਾਂ, ਇੰਨਾ ਫਰਕ ਪੈ ਗਿਆ ਤੇ ਤੇਲ ਬਾਹਲਾ ਖਾਣ ਲੱਗ ਗਿਆ ਉਹ।
ਇੰਨਾ ਫਰਕ ਪੈ ਗਿਆ ਨਾ ਜੀ ਨਾ, ਉਸੇ ਡੀ ਉਸ ਦਿਨ ਉਹਦੇ ਨਾਲੋਂ ਘੱਟ ਡੀਜ਼ਲ ਕਪੈਸਿਟੀ 'ਚ,
ਅੱਛਾ, ਤੇਲ ਉਦੋਂ ਘੱਟ ਖਾਣ ਲੱਗ ਗਿਆ।
ਤੇਲ ਉਦੋਂ ਬਹੁਤ ਘੱਟ। ਜਿਵੇਂ ਪਹਿਲਾਂ ਇੱਕ ਟੈਂਕੀ ਨਾਲ ਗਿਆਰਾਂ ਟਰਾਲੀਆਂ ਭਰਦਾ ਸੀ, ਤੇ ਹੁਣ ਇੱਕ ਟੈਂਕੀ ਨਾਲ ਸੋਲਾਂ ਟਰਾਲੀਆਂ ਭਰਦੇ ਆ,
ਹਾਂ ਹਾਂ, ਅੱਛਾ, ਤੇਲ ਓਨਾ ਹੀ ਖਾਂਦਾ,
ਉਦੋਂ ਘੱਟ
ਤੇਲ ਉਦੋਂ ਘਟ ਗਿਆ ਤੇ ਦਸ ਟਰਾਲੀਆਂ ਵੱਧ ਗਿਆ।
ਦਸ ਟਰਾਲੀਆਂ ਵੱਧ ਗਿਆ ਜੀ।
ਤੇ ਇਹ ਮੈਨੂੰ ਉਹ ਆਪਾਂ ਚਾਹ ਪੀਂਦੇ ਨੇ ਗੱਲ ਕਰਦੇ, ਤੁਸੀਂ ਕਹਿੰਦੇ ਆਪਾਂ ਤਾਂ ਟਰੈਕਟਰ ਬਦਲਣਾ ਹੈ।
ਬਿਲਕੁਲ। ਮੈਂ ਇਹਦਾ ਜਦੋਂ ਇਹਦਾ ਪੰਪ ਖਲਾਇਆ ਹੈ ਨਾ, ਮੇਰਾ ਉਦੋਂ ਇਰਾਦਾ ਹੋ ਗਿਆ ਵੀ ਇਹਨੂੰ ਵੇਚਦਾ, ਵੀ ਵੇਚ ਕੇ ਵੀ ਹੋਰ ਲੈ ਲਈਏ, ਵੀ ਚਲ ਚੌਦਾਂ ਮਾਡਲ ਵੀ ਨਜ਼ਰ ਚਲਾ ਲਿਆ।
ਹਾਂਜੀ, ਹਾਂ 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 ਹਾਂ,
ਤੇ ਜਦੋਂ ਪੰਪ ਲਿਜਾਂਦਾ ਪਿਆ ਸੀ ਨਾ, ਉਦੋਂ ਵੀ ਮੇਰਾ ਰਾਹ ਦੇ ਵਿੱਚ ਪੂਰਾ ਮੂਡ ਸੀ ਵੀ ਵੇਚ ਕੇ ਹੋਲੈਂਡ ਲੈਂਦੇ ਆ।
ਹੂੰ
ਤੇ ਉਹ ਚਲੋ ਜਦੋਂ ਅੰਕਲ ਕੋਲ ਗਏ, ਉਹ ਆਂਦੇ ਕਹਿੰਦੇ ਇੱਕ ਵਾਰ ਚਲਾ ਕੇ ਤਾਂ ਦੇਖ, ਵੀ ਜੇ ਤੈਨੂੰ ਕੋਈ ਨਾ ਸੈੱਟ ਲੱਗਿਆ ਵੀ ਫਿਰ ਤੂੰ ਵੇਚ ਲਈ।
ਹੂੰ ਹੂੰ
ਔਰ ਬਾਈ ਜੀ ਇੰਨਾ ਸਵਾਦ ਆਇਆ ਨਾ, ਮੈਂ ਨਾ ਮੇਰੇ ਬਰੋਬਰ ਵੱਟ ਨਾਲ ਵੱਟ ਦੇ ਜੌਂਡੀਅਰ ਲੱਗਿਆ ਸੀ ਫੋਰ ਬਾਈ ਫੋਰ, ਉਹ ਪੂਰੇ ਬਰੋਬਰ ਤੋਰੇ ਸੀਗੇ ਟਰੈਕਟਰ, ਪੌਣੇ ਕਿੱਲੇ ਦਾ ਫਰਕ ਪਾ ਗਿਆ ਸੀ ਉਹਦੇ ਨਾਲ।
ਹੂੰ ਹੂੰ,
ਪੌਣਾ ਕਿੱਲਾ ਪਹਿਲਾਂ ਅੱਗੇ ਪਹੁੰਚ ਗਿਆ ਸੀ, ਗਾਂਹ ਲੰਘ ਗਿਆ।
ਬੱਲੇ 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 ਬੱਲੇ।
ਅਸਲੀਅਤ ਹੈ ਬਾਈ, ਇਹ ਨਹੀਂ ਵੀ ਆਪਾਂ ਕੋਈ ਕੈਮਰੇ ਅੱਗੇ ਝੂਠ ਬੋਲਦੇ ਆ ਜਾਂ ਕੁਝ ਵੀ, ਇਹ ਇਹ ਬਿਲਕੁਲ ਅਸਲੀਅਤ ਮੈਂ ਦੱਸਣਾ ਪਿਆ।
ਹਾਂ ਹਾਂ, ਇੱਕ ਟਾਇਰ ਵੀ ਵੱਡੇ ਪਾਈ ਫਿਰਦੇ ਆ ਤੁਸੀਂ ਤਾਂ।
ਹਾਂਜੀ, ਟਾਇਰ ਵੀ ਸੋਲਾਂ ਦੇ ਪਾਏ ਹੋਏ ਨੇ, ਚੌਦਾਂ ਦੇ ਆਉਂਦੇ ਨੇ।
ਆਮ ਟਾਇਰ ਚੌਦਾਂ ਦੇ ਆਉਂਦੇ, ਸੋਲਾਂ ਦੇ ਪਾ ਕੇ ਵੀ ਟਰੈਕਟਰ ਸੌਖਾ ਨਹੀਂ, ਸੋਲਾਂ ਦੇ ਪਾ ਕੇ ਔਖਾ ਹੋ ਜਾਂਦਾ ਟਰੈਕਟਰ।
ਹਾਂਜੀ, ਅਸੀਂ ਨਾ ਬਾਈ ਜੀ ਪਿਛਲੀ ਵਾਰ ਇਹਨੂੰ ਪਹਿਲੇ ਗੇਅਰ 'ਚ ਚਲਾਉਂਦੇ ਸੀਗੇ ਰੀਪਰ ਤੇ, ਐਤਕੀ ਅਸੀਂ ਦੂਜੇ 'ਚ ਹੀ ਇਹਨੂੰ ਰੱਖਣੇ ਆ।
ਹੂੰ ਹੂੰ,
ਪਹਿਲਾਂ ਤੇ ਅਸੀਂ ਲਾਇਆ ਹੀ ਨਹੀਂ ਜਦੋਂ ਦਾ ਸਟਾਰਟ ਕੀਤਾ।
ਤੇ ਗਰਮ ਗੁਰਮ ਦਾ ਹੁਣ ਤਾਂ ਤੁਸੀਂ ਤਾਂ ਰੀਪਰ ਤੇ ਲਾ ਕੇ ਦੇਖ ਲਿਆ ਗਰਮ ਦਾ।
ਬਿਲਕੁਲ ਨਾ ਨਾ, ਕੋਈ ਕੋਈ ਕਿਸੇ ਤਰ੍ਹਾਂ ਦਾ ਗਰਮ ਨਹੀਂ ਜੀ। ਜਿੱਥੇ ਪਹਿਲਾਂ ਸੂਈ ਰਹਿੰਦੀ ਸੀ ਅੱਧ 'ਚ, ਉੱਥੇ ਹੀ ਹੁਣ ਰਹਿੰਦੀ ਹੈ।
ਤੇ ਤੈਨੂੰ ਕਿਸੇ ਬੰਦੇ ਨੇ ਆਖਿਆ ਵੀ ਸੀ ਵੀ ਯਾਰ ਕੋਈ ਗਰਮ ਨਾ ਹੋਣ ਲੱਗ ਜਾ, ਕੋਈ ਪ੍ਰੋਬਲਮ ਨਾ ਆ ਜਾਏ, ਹਨਾ?
ਹਾਂ, ਮੈਂ ਆਪਦੇ ਰਿਸ਼ਤੇਦਾਰ ਨੂੰ ਫੋਨ ਕਰਕੇ ਉਹਦੇ ਉਹ ਮੈਂ ਜਿਵੇਂ ਆਪਾਂ ਸਲਾਹ ਲੈ ਲੈਂਦੇ ਹਾਂ ਹਨਾ, ਮੈਂ ਉਹਨੂੰ ਪੁੱਛਿਆ, ਮੈਂ ਭਾਜੀ ਮੈਂ ਪੰਪ ਲੱਗਾ ਐਡਵਾਂਸ ਕਰਵਾਉਣ, ਉਹ ਆਂਦਾ ਨਾ ਨਾ ਕਰਾਈ ਨਾ ਹੈ, ਉਹਦਾ ਫਿਰ ਸਾਰਾ ਕੁਝ ਬਦਲਾਉਣਾ ਪੈਂਦਾ, ਰੈਗੂਲੇਟਰ, ਪੱਖਾ, ਵਾਟਰ ਬਾਡੀ, ਵੀ ਨਹੀਂ ਤਾਂ ਟਰੈਕਟਰ ਤੇਰਾ ਗਰਮ ਹੋਵੇਗਾ।
ਹੂੰ ਹੂੰ ਹੂੰ
ਤੇ ਉਹ ਚਲੋ ਉਹਨੇ ਵੀ ਮੈਨੂੰ ਡਰਾਤਾ ਕੁਛ, ਪਰ ਫਿਰ ਵੀ ਅੰਕਲ ਆਂਦੇ, ਕਹਿੰਦੇ ਵੀ ਤੂੰ ਟੈਨਸ਼ਨ ਨਾ ਲੈ ਵੀ ਮੈਂ ਜ਼ਿੰਮੇਵਾਰ ਹਾਂ, ਪਾਲ ਅੰਕਲ ਕਹਿੰਦੇ।
ਹੂੰ ਹੂੰ ਹੂੰ
ਬਿਲਕੁਲ ਬਾਈ ਜੀ, ਇੱਕ ਪਰਸੈਂਟ ਵੀ ਨਾ ਕੋਈ ਗਰਮ ਹੋਣ ਦੀ ਸਮੱਸਿਆ, ਨਾ ਕੋਈ ਉਬਾਲਾ ਮਾਰਿਆ, ਨਾ ਕੋਈ ਹੀਟ ਕੋਈ ਸੂਈ ਨੇ ਦਿਖਾਈ।
ਤੇ ਸਗਾਂ ਦੀ ਤੇਲ ਘੱਟ ਖਾਦਾ ਤੇ ਕੰਮ ਨਿੱਤ ਦੀਆਂ ਸੱਤ ਤੋਂ ਅੱਠ ਟਰਾਲੀਆਂ ਵੱਧ ਬਣਾਉਂਦਾ ਰਿਹਾ।
ਬਿਲਕੁਲ ਐਨ ਆਰਾਮ ਨਾਲ ਜੀ।
ਤੇ ਹਲਾਂ ਹੁਲਾਂ ਤੇ ਤਵੀਆਂ ਤੇ ਪਰਫਾਰਮੈਂਸ ਕੀ ਦੇਖੀ?
ਹਾਂ, ਤਵੀਆਂ ਦੇ ਨੌ ਨੌ ਦੀ ਹੈਰੋਂ ਏ ਪੂਰੀ ਐਨ ਨਿੱਗਰ।
ਹੂੰ
ਤੇ ਪਹਿਲਾਂ ਦੂਜੇ ਗੇਅਰ 'ਚ ਟਰੈਕਟਰ ਉੱਠਦਾ ਨਹੀਂ, ਉੱਥੇ ਬੰਦ ਹੋ ਜਾਂਦਾ ਸੀ।
ਹੂੰ ਹੂੰ
ਹੁਣ ਦੂਜੇ ਗੇਅਰ ਦੇ ਵਿੱਚ ਵੀ ਮੈਂ ਆ ਮੱਕੀ ਵਾਲੀ ਪੈਲੀ ਤਿਆਰ ਕੀਤੀ ਏ, ਇੰਨੀ ਇੰਨੀ ਹੈਰੋਂ ਚੁੱਕ ਕੇ ਮਾਰਦਾ ਸੀ।
ਹੂੰ ਵਾਹ, ਪੈਰ ਨਹੀਂ ਸੀ ਲੱਗਣ ਦਿੰਦਾ ਹੈਰੋ ਦੇ।
ਬਿਲਕੁਲ ਜੀ,
ਐ ਆ, ਐਂ ਜਾਨ ਬਣਦੀ ਆ ਪਾਲ, ਐਵੇਂ ਨਹੀਂ ਪਾਲ ਪਾਲ ਕਰਦੀ ਦੁਨੀਆ ਯਾਰ।
ਮੈਂ ਨਾ ਬਿਲਕੁਲ ਹੀ ਜੋ ਅੰਕਲ ਨੇ ਕਿਹਾ ਨਾ ਜੀ, ਉਸ ਤੋਂ ਇੱਕ ਹੀ ਰਿਹਾ, ਉੱਨੀ ਨਹੀਂ,
ਹਾਂ, ਤੇਲ ਖਰਚੇ 'ਚ ਵੀ ਕੋਈ ਗਰਮ ਨਹੀਂ ਹੋ ਰਿਹਾ, ਜ਼ੋਰ ਲਾ ਰਿਹਾ ਟਰੈਕਟਰ।
ਕੋਈ ਗਰਮ ਨਹੀਂ, ਬਿਲਕੁਲ ਐਨ ਅਸਲੀਅਤ। ਆਪਾਂ ਇਹ ਨਹੀਂ ਵੀ ਆਪਾਂ ਵੀ ਕੋਈ ਉਹਨਾਂ ਦੀ ਕੋਈ ਆਪਾਂ ਪਬਲਿਸਿਟੀ ਕਰਨੇ ਆ ਜਾਂ ਕੁਛ ਹਨਾ, ਜੋ ਮੈਂ ਚਲਾਇਆ, ਜੋ ਆਪਾਂ ਨੂੰ ਆਪਣਾ ਰਿਜ਼ਲਟ ਦੇ ਰਿਹਾ, ਆਪਾਂ ਉਹੀ ਦੱਸ ਰਹੇ ਹਾਂ।
ਹਾਂ, ਬੰਦੇ ਨੇ, ਮੈਂ ਤੁਹਾਨੂੰ ਦੱਸਦਾ ਮੈਂ ਕਿੰਨਾ ਕੁ ਫਰਕ ਪੈਂਦਾ ਆਪਾਂ ਆਪਣੇ ਵਾਲਾ ਟਰੈਕਟਰ ਵੀ ਹੋਇਆ ਵਾ। ਮਤਲਬ ਟਰੈਕਟਰ 'ਚ ਜਿੰਨਾ ਜ਼ੋਰ ਆ ਨਾ, ਉਨਾ ਇਮਾਨਦਾਰੀ ਨਾਲ ਲਾਉਣ ਲੱਗ ਜਾਂਦਾ ਟਰੈਕਟਰ, ਆਪਦੇ 'ਚ ਨਹੀਂ ਰੱਖਦਾ ਰੱਖਦਾ ਨਹੀਂ।
ਬਿਲਕੁਲ ਜੀ, ਬਿਲਕੁਲ।
ਆਏਂ ਨਹੀਂ ਗੱਲ, ਜਿੱਥੇ ਦਬਣਾ ਉੱਥੇ ਦਬੂਗਾ ਵੀ।
ਹਾਂ, ਹੁਣ ਇਹ ਨਹੀਂ ਵੀ ਆਪਾਂ ਰੀਪਰ ਤੇ ਚੱਲਦੇ ਪਏ ਹਾਂ, ਦੂਜੇ ਗੇਅਰ ਚ ਲਾਇਆ ਤੇ ਵੀ ਧੱਕੀ ਹੋਈ ਜਾਂਦਾ, ਜਿੱਥੇ ਫੂਸ ਆਉਂਦਾ ਠੀਕ ਹੈ, ਕਲੱਚ ਵੀ ਦਿੰਨੇ ਆ ਵੀ ਜਿੱਥੇ ਨੇ ਦਬਣਾ ਉੱਥੇ ਦਬਦਾ ਵੀ ਹੈ, ਪਰ ਇਹ ਆ ਵੀ ਹੁਣ ਜੋ ਦੂਜੇ ਗੇਅਰ ਦੇ ਵਿੱਚ ਰੀਪਰ ਨੂੰ ਐਨ ਆਰਾਮ ਨਾਲ ਅਸੀਂ ਚਲਾਉਂਦੇ ਪਏ ਆ, ਨਾ ਜੀ ਨਾ ਧੂੰਆਂ ਦੇ ਬਿਲਕੁਲ
ਹਾਂ ਹਾਂ ਹੂੰ ਧੂੰਆਂ ਨਹੀਂ ਮਾਰਦਾ, ਚੱਕਰ ਤੋੜ, ਚੱਕਰ ਜਿੱਥੇ ਤੋੜਨੇ ਤੋੜੂਗਾ ਵੀ, ਪਰ ਰਲਾ ਜਾਂਦਾ।
ਨਾਲ ਦੀ ਨਾਲ ਆਰ ਪੀ ਐਮ ਉੱਥੇ ਫਿਰ ਜੇ ਅਸੀਂ ਅਠਾਰਾਂ ਸੌ ਚਲਾਉਂਦੇ ਪਏ ਆ ਨਾ, ਜੇ ਮੜੇ ਜੇ ਡਾਊਨ ਕਰਦਾ ਨਾਲ ਦੀ ਨਾਲ ਫਿਰ ਸੂਈ ਉੱਥੇ ਜਾਂਦੀ ਹੈ,
ਹੂੰ ਆ ਆ ਗੱਲ ਆ ਸਭ ਤੋਂ ਵੱਡੀ ਵੀ ਚੱਕਰ ਰਲਾ ਜਾਂਦਾ।
ਨਾਲ ਦੀ ਨਾਲ ਰਲਾ ਜਾਂਦਾ। ਹਾਂਜੀ
ਹਾਂ ਵੀ ਜੇ ਹੁਣ ਮੰਨ ਲਓ ਵੀ ਇੱਕ ਟਰੈਕਟਰ ਦੋ ਸੌ ਚੱਕਰ ਥੱਲੇ ਹੀ ਤੁਰਿਆ ਆਉਂਦਾ, ਸਹੀ ਥਾਂ ਤੋਂ ਥੱਲੇ ਹੀ ਤੁਰਿਆ ਆਉਂਦਾ, ਉਹਨੇ ਧੂੰਆਂ ਮਾਰੀ ਜਾਣਾ, ਉਹਨੇ ਤੇਲ ਖਾਈ ਜਾਣਾ।
ਹਾਂਜੀ, ਬਿਲਕੁਲ ਬਿਲਕੁਲ ਜੀ।
ਹੈਂ ਵੀ ਇੱਕ ਟਰੈਕਟਰ ਨੇ ਚੱਕਰ ਲਾ ਤੇ ਸੌਖਾ, ਉਹਦੀ ਜਾਨ ਸੌਖੀ ਹੋ ਗਈ, ਕੰਮ ਮਗਰ ਹੋਈ ਜਾਂਦਾ, ਟਰੈਕਟਰ ਤੇਲ ਘੱਟ ਖਾਂਦਾ।
ਵੀ ਜਿਵੇਂ ਲਾ ਲਓ ਜੀ ਇੱਕ ਦੋ ਸੌ, ਜੇ ਕੋਈ ਲਾ ਲਓ ਕੋਈ ਸੌ ਡੇਢ ਸੌ ਆਰ ਪੀ ਐਮ ਡ੍ਰੌਪ ਕਰਦਾ, ਕਲੱਚ ਦਿੰਦੇ ਦੇਣ ਤੋਂ ਬਿਨਾਂ ਹੀ ਆਪਦੇ ਪੂਰੇ ਕਰ ਜਾਂਦਾ।
ਹੂੰ ਮਤਲਬ ਟਰੈਕਟਰ ਦੀ ਟਾਰਕ ਵੱਧ ਜਾਂਦੀ ਹੈ, ਟਾਰਕ ਵੱਧ ਜਾਂਦੀ ਹੈ।
ਹਾਂਜੀ।
ਤੇ ਦੇ ਲਿਆ ਫਿਰ ਦਿਖਾ ਖਾ ਮਾੜਾ ਜਿਹਾ ਜ਼ੋਰ, ਸਾਨੂੰ ਵੀ ਪਤਾ ਲੱਗੇ ਕਿੰਨਾ ਕੁ ਚੱਲਦਾ। ਤੇ ਤੇਰੇ ਆ ਮਾਲਕ ਮਾਲਕ ਹੀ ਹੁੰਦਾ ਹੈ। ਫਿਰ ਲਾ ਭਾਈ ਲਿਆ, ਚੱਲ ਆ ਜਾ ਆ ਜਾ ਆ ਜਾ। ਬਈ ਬਾਲਾ ਬਈ ਮੱਲਾ ਪ੍ਰੀਤ ਇਧਰਲੇ ਪਾਹੇ ਮੇਲਾ ਦੇ ਸਾਰੇ ਬੰਦੇ ਦਿਖਾ ਦੇ। ਦੇਖੋ ਬਈ ਆਹ ਬੰਦੇ ਮੰਨ ਲਓ ਸਾਰੇ ਜਣੇ ਟਰੈਕਟਰ ਚੈੱਕ ਕਰਨ ਆਏ ਹੋਏ ਆ ਸਾਰੇ। ਕਿਉਂ ਵੀ ਕਿਵੇਂ ਚੱਲਦਾ ਟਰੈਕਟਰ? ਜ਼ੋਰ ਪੂਰਾ, ਜਿੰਦਾਬਾਦ ਆ।
ਠੀਕ। ਮੈਂ ਤਾਂ ਪਾਲ ਦੇ ਨਾਂ ਦੇ ਨਾਰੇ ਲਵਾ ਦਗੇ। ਥੱਲੇ ਕਰ
ਦੋਨੇ ਲੀਵਰ ਥੱਲੇ ਆ, ਬਾਣ ਸਖਤ ਵਾਲਾ ਕਰਕੇ ਹਲ ਘੱਟ ਹੁੰਦੇ
ਬਾਣ ਥੱਲੇ ਥੱਲੇ ਹਲ ਨਹੀਂ ਥੱਲੇ ਜਾਂਦੇ। ਉਹ ਇੱਕ ਤੈਨੂੰ ਮੈਂ ਗੱਲ ਦੱਸ ਦਿੰਦਾ ਪ੍ਰੀਤ, ਮੈਨੂੰ ਦੇਖਣ ਨੂੰ ਹਲ ਪਤਲੇ ਜ ਹੈਂ ਨਹੀਂ ਨਹੀਂ ਇਹ ਹਲ ਜੇ ਤੋੜ ਦੂ, ਹਲ ਮੈਨੂੰ ਥੋੜੇ ਜਿਹੇ ਨਰਮ ਲੱਗਦੇ ਆ ਹੈਂ।
ਹੈ। ਇਹ ਭਾਂਦੂ ਮੈਨੂੰ ਲੱਗਦਾ ਹਾਲ ਫਿਰ। ਹਾਂ ਹਾਂ
ਪਰ ਮੈਂ ਤੈਨੂੰ ਇੱਕ ਗੱਲ ਦੱਸ ਦਿੰਦਾ, ਉਹ ਤੇਰੇ ਯਾਰ ਦੇ ਕਹਿਣ ਵਾਂਗੂ ਉਹਦੇ ਵਾਂਗੂ ਉਹ ਕਹਿੰਦਾ ਹਲਾਂ ਦਾ ਵੀ ਦੇਖਣ ਨੂੰ ਨਰੋਇਆਂ ਪਿੱਛੇ ਨਹੀਂ, ਸ਼ੁੱਧ ਪਿੱਛੇ ਹੀ ਆ ਕਹਾਣੀ ਹੈਂ।
ਹਾਂ, ਸਹੀ ਗੱਲ ਆ, ਇਹ ਵੀ ਫਰਕ ਹੁੰਦਾ।
ਉੱਪਰ ਉੱਤੇ ਚੜੋ, ਉੱਤੇ ਗੇਅਰ ਛੋਟਾ ਕਰ ਲਾ, ਬੰਦਿਆਂ ਦੇ ਸੱਟ ਨਾ ਮਰਾ ਦੀ, ਟਰੈਕਟਰ ਨੇ ਨਹੀਂ ਦਬਣਾ।
ਰੋਕ ਰੋਕ, ਗੇਅਰ ਛੋਟਾ ਕਰ ਲੋ।
ਆ ਦੇਖ ਪ੍ਰੀਤ, ਹੁਣ ਮੰਨ ਲਾ ਟਰੈਕਟਰ ਫਸ ਗਿਆ, ਟਰੈਕਟਰ ਫਸ ਗਿਆ ਪਰ ਟਰੈਕਟਰ ਧੂਆਂ ਨਹੀਂ ਮਾਰਦਾ।
ਹਾਂ,
ਜਿਹੜੀ ਗੱਲ ਆ, ਜਿਹੜੀ ਗੱਲ ਕਹਿੰਦਾ ਸੀ ਬਾਈ ਬਈ ਦਬਣ ਵਾਲੇ ਥਾਂ ਦਬੂਗਾ ਵੀ ਯਾਰ। ਹੁਣ ਐਂ ਤਾਂ ਹੈ ਨਹੀਂਗਾ ਵੀ ਇੰਨੇ ਬੰਦੇ ਭਾ ਕੇ ਪੈਲੀ ਪਾਉਣੀ ਆ।
ਉਹ ਆਏ ਆ, ਉਹ ਦੇਖ ਪੱਕਾ ਹੀ ਆਉਂਦਾ ਯਾਰ।
ਉਹ ਉਹ ਐਵੇਂ ਵਕਤ ਨੂੰ ਫੜੇ ਆ। ਚੱਲ ਚੱਲਣ ਦੇ, ਚੱਲਣ ਦੇ, ਦਬਿਆ ਰਹਿਣ ਦੇ,
ਇਹ ਕਲੱਚ ਨਹੀਂ ਦਿੰਦਾ, ਉਹ ਆਪ ਹੀ ਪੂਰੇ ਕਰਦਾ,
ਕਲੱਚ ਨਹੀਂ ਦਿੰਦਾ
ਉਹ ਆਪ ਹੀ ਲਾਉਂਦਾ ਚੱਕਰ ਨਾਲ ਟਰੈਕਟਰ। ਦੇਖ ਦੇਖ ਦੇਖ।
ਉਹਦੇ ਪੈਂਦੇ। ਹਾਂ ਹੁਣ ਬੜੇ ਆ ਹਲ ਥੱਲੇ।